ਸਾਊਥ ਦੇ ਸੁਪਰਸਟਾਰ Rajnikant ਇੱਕ ਵਾਰ ਫਿਰ ਤੋਂ ਜ਼ਬਰਦਸਤ ਐਕਸ਼ਨ ਅਵਤਾਰ ਦੇ ਵਿੱਚ ਵਾਪਸੀ ਕਰ ਰਹੇ ਨੇ। ਉਹਨਾਂ ਦੀ ਸੁਪਰਹਿੱਟ ਫਿਲਮ ਜੇਲਰ ਦਾ ਸੀਕੁਅਲ ਆਉਣ ਵਾਲਾ ਹੈ। ਮਕਰ ਸੰਕ੍ਰਾਂਤੀ ਦੇ ਮੌਕੇ ਤੇ ਨਿਰਮਾਤਾਵਾਂ ਨੇ ਜੇਲ੍ਹਰ 2 ਦਾ ਐਲਾਨ ਕੀਤਾ ਹੈ। ਮੇਕਰਸ ਨੇ ਫਿਲਮ ਦਾ ਪਹਿਲਾ ਟੀਜ਼ਰ ਰਿਲੀਜ਼ ਕਰ ਦਿੱਤਾ ਹੈ, ਜਿਸ ਦੇ ਵਿੱਚ ਤੁਸੀਂ Rajnikant ਦੀ ਝਲਕ ਦੇਖ ਸਕਦੇ ਹੋ। ਫਿਲਮ ਦਾ ਟੀਜ਼ਰ ਦੱਸ ਰਿਹਾ ਹੈ ਕਿ ਇੱਕ ਵਾਰ ਫਿਰ Rajnikant ਦਰਸ਼ਕਾਂ ਨੂੰ ਖੁਸ਼ ਕਰਨ ਆ ਰਹੇ ਨੇ। ਟੀਜ਼ਰ ਦੀ ਸ਼ੁਰੂਆਤ ਜੇਲ੍ਹਰ 2 ਦੇ ਨਿਰਦੇਸ਼ਕ ਨੈਲਸਨ ਅਤੇ ਮਿਊਜ਼ਿਕ ਡਾਇਰੈਕਟਰ ਅਨਿਰੁੱਧ ਦੇ ਇੱਕ ਘਰ ਵਿੱਚ ਬੈਠ ਕੇ ਗੱਲਬਾਤ ਕਰਨ ਦੇ ਨਾਲ ਹੁੰਦੀ ਹੈ। ਦੋਵੇਂ ਆਰਾਮ ਕਰਦੇ ਨਜ਼ਰ ਆ ਰਹੇ ਹਨ ਅਤੇ ਨਵੀਂ ਸਕ੍ਰਿਪਟ ਤੇ ਚਰਚਾ ਕਰਦੇ ਦਿਖਾਈ ਦੇ ਰਹੇ ਨੇ। ਇਸ ਦੌਰਾਨ ਦੋਵਾਂ ਦੇ ਆਰਾਮ ਅਤੇ ਗੱਲਬਾਤ ਦੇ ਵਿੱਚ ਖਲਲ ਪਾਉਂਦੇ ਹੋਏ ਲੋਕ ਘਰ ਦੇ ਅੰਦਰ ਵੜ ਆਉਂਦੇ ਨੇ। ਅਨਿਰੁੱਧ ਅਤੇ ਨੈਲਸਨ ਦੇ ਆਲੇ ਦੁਆਲੇ ਤਬਾਹੀ, ਗੋਲੀਬਾਰੀ ਅਤੇ ਰੌਲਾ ਪੈਣ ਲੱਗ ਜਾਂਦਾ ਹੈ। ਦੋਵੇਂ ਆਪਣੀ ਜਾਨ ਬਚਾਉਣ ਦੇ ਲਈ ਕੋਨੇ ਦੇ ਵਿੱਚ ਲੁਕ ਜਾਂਦੇ ਨੇ। ਇਸ ਤੋਂ ਬਾਅਦ Rajnikant ਦਾਖਲ ਹੁੰਦੇ ਨੇ, ਜੋ ਗੁੰਡਿਆਂ ਨੂੰ ਮਾਰਨ ਲਈ ਉਹਨਾਂ ਦੇ ਮਗਰ ਆਉਂਦੇ ਹਨ। ਜੇਲ੍ਹਰ 2 ਦੇ ਟੀਜ਼ਰ ਦੇ ਵਿੱਚ Rajnikant ਖੂਨ ਦੇ ਨਾਲ ਲਥਪਥ ਚਿੱਟੀ ਕਮੀਜ਼ ਪਹਿਨੇ ਨਜ਼ਰ ਆ ਰਹੇ ਨੇ। ਉਹਨਾਂ ਦੇ ਇੱਕ ਹੱਥ ਦੇ ਵਿੱਚ ਬੰਦੂਕ ਅਤੇ ਦੂਜੇ ਹੱਥ ਦੇ ਵਿੱਚ ਤਲਵਾਰ ਹੈ। ਆਪਣੀਆਂ ਅੱਖਾਂ ਦੇ ਵਿੱਚ ਗੁੱਸੇ ਦੇ ਨਾਲ ਉਹ ਨੈਲਸਨ ਅਤੇ ਅਨਿਰੁੱਧ ਨੂੰ ਗੁੰਡਿਆਂ ਬਾਰੇ ਪੁੱਛਦੇ ਹਨ। ਉਹ ਦੋਵੇਂ ਉਹਨਾਂ ਨੂੰ ਇਸ਼ਾਰਿਆਂ ਦੇ ਨਾਲ ਦੱਸਦੇ ਹਨ ਕਿ ਬਾਕੀ ਲੋਕ ਕਿੱਥੇ ਗਏ। ਇਸ ਤੋਂ ਬਾਅਦ Rajnikant ਨੈਲਸਨ ਅਤੇ ਅਨਿਰੁੱਧ ਦੇ ਘਰ ਨੂੰ ਬੰਬ ਦੇ ਨਾਲ ਉਡਾ ਦਿੰਦੇ ਹਨ। ਅੱਗੇ ਉਸ ਦਾ ਸਾਹਮਣਾ ਗੁੰਡਿਆਂ ਦੀ ਪੂਰੀ ਫੌਜ ਦੇ ਨਾਲ ਹੁੰਦਾ ਹੈ, ਜੋ ਸੁਪਰਸਟਾਰ ਨੂੰ ਮਾਰਨ ਲਈ ਆਏ ਹਨ। ਟੀਜ਼ਰ ਤੋਂ ਇਹ ਸਾਫ਼ ਹੈ ਕਿ ਜੇਲ੍ਹਰ 2 ਐਕਸ਼ਨ ਦੇ ਨਾਲ ਭਰਪੂਰ ਹੋਵੇਗੀ। ਜੇਲ੍ਹਰ 2 2023 ਦੇ ਵਿੱਚ ਰਿਲੀਜ਼ ਹੋਈ Rajnikant ਦੀ ਫਿਲਮ ਜੇਲਰ ਦਾ ਸੀਕੁਅਲ ਹੈ। ਇਸ ਵਿੱਚ Rajnikant ਦੇ ਸ਼ਾਨਦਾਰ ਅਵਤਾਰ ਨੂੰ ਲੋਕਾਂ ਨੇ ਕਾਫੀ ਪਸੰਦ ਕੀਤਾ। ਇਹ Rajnikant ਦੇ ਕਰੀਅਰ ਦੀ ਦੂਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਬਣ ਗਈ ਹੈ। ਜੇਲਰ ਤਾਮਿਲ ਸਿਨੇਮਾ ਦੇ ਇਤਿਹਾਸ ਦੀ ਸਭ ਤੋਂ ਸਫਲ ਫਿਲਮਾਂ ਵਿੱਚੋਂ ਇੱਕ ਹੈ ਅਤੇ ਹੁਣ ਨਿਰਮਾਤਾਵਾਂ ਨੂੰ ਜੇਲ੍ਹਰ 2 ਤੋਂ ਵੀ ਕਾਫੀ ਉਮੀਦਾਂ ਨੇ। ਫਿਲਹਾਲ ਫਿਲਮ ਦੀ ਰਿਲੀਜ਼ ਡੇਟ ਦਾ ਐਲਾਨ ਹਜੇ ਤੱਕ ਨਹੀਂ ਕੀਤਾ ਗਿਆ ਹੈ।